ਤੁਹਾਡਾ ਕੀ ਕਹਿਣਾ ਚਾਹ?
ਮੇਰਾ ਕਹਿਣਾ ਇਹ ਆ ਜੀ, ਸਾਡਾ ਜਿੰਨਾ ਹੈਗਾ ਆ ਇੰਡੀਆ ਇਸ ਟਾਈਮ ਬਹੁਤ ਦੁਖੀ ਆ ਇਸ ਸਰਕਾਰ ਤੋਂ। ਇਹ ਜਿਹੜੀ ਮੋਦੀ ਸਰਕਾਰ ਆ, ਇਹਨੂੰ ਅਸੀਂ ਇਹਦੀਆਂ ਜੜ੍ਹਾਂ ਪੱਟਣੀਆਂ ਆ। ਅਸੀਂ ਛੱਬੀ ਤਰੀਕ ਨੂੰ ਉੱਥੇ ਹਿੱਕ ਤੇ ਜਾ ਕੇ ਬਹਿਣਾ ਦਿੱਲੀ ਦੇ। ਪਹਿਲਾਂ ਵੀ ਸਾਡੀ ਇਹ ਚਿਰ ਦਾ ਅੰਦੋਲਨ ਚੱਲਦਾ ਆ, ਕਾਫੀ ਮਹੀਨੇ ਹੋ ਗਏ ਆ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਸਾਡੇ ਜਿੰਨੇ ਵੀ ਹੈਗੇ ਆ ਪੰਜਾਬੀ ਜਾਂ ਹਰਿਆਣਵੀ, ਜਿੰਨੇ ਵੀ ਸਾਰੇ ਇੰਡੀਆ ਸਾਡੇ ਨਾਲ ਜੁੜਨ, ਆਪਾਂ ਦਿੱਲੀ ਦੀ ਹਿੱਕ ਤੇ ਬੈਠੀਏ ਤਾਂ ਆਪਣੇ ਜਿਹੜੇ ਆਰਡੀਨੈਂਸ ਨੇ ਪਾਸ ਕੀਤੇ ਆ, ਉਹ ਆਪਾਂ ਇਹਨਾਂ ਦੇ ਰੱਦ ਕਰਾਈਏ। ਸਾਡਾ ਇਹੀ ਆ ਆਖਰੀ ਫੈਸਲਾ।
ਇਹ ਕਿੱਥੋਂ ਤੱਕ ਜਾਊਗਾ ਜੀ? ਕਿਹੜੇ ਕਿਹੜੇ ਪਿੰਡਾਂ ਤੋਂ ਹੁੰਦਾ ਹੋਇਆ ਤੇ ਕਿੱਥੇ ਜਾ ਕੇ ਸਮਾਪਤੀ ਹੈ ਜੀ?
ਇਹ ਇਹ ਅਸੀਂ ਇਹ ਅਸੀਂ ਜੀ ਹਰੀਪੁਰ ਤੋਂ ਤੁਰੇ ਆ, ਨਾਲ ਸਾਰੇ ਲਾਗੇ ਲਾਗੇ ਪਿੰਡ ਤੰਦਾਰਾ, ਅ, ਬਾਠਾਂ, ਮੀਮਾ ਸਾਰੇ ਨਾਲ ਜੁੜ ਗਏ ਆ। ਅਸੀਂ ਨਕੋਦਰ ਤੋਂ ਹੁੰਦੇ ਹੋਈਏ ਅ, ਹੋਏ ਮੋਹਵਾਲ ਦੀ ਬਾਈ ਦੀ ਸੰਗੋਵਾਲ ਵਾਇਆ ਬਿੱਲੇ ਬਘੇਲੇ ਇੱਧਰ ਦੀ ਅਸੀਂ ਵਾਪਸ ਅ, ਹਰੀਪੁਰ ਆਵਾਂਗੇ।
ਹਾਂਜੀ ਸਰ, ਅੱਜ ਤੁਸੀਂ ਟਰੈਕਟਰ ਮਾਰਚ ਕੀਤਾ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਸਾਡੀ ਛੱਬੀ ਜਨਵਰੀ ਦੀ ਤਿਆਰੀ ਹੈ ਜੀ ਦਿੱਲੀ ਜਾਣ ਦੀ, ਉਹਦੀ ਰਿਹਰਸਲ ਕਰ ਰਹੇ ਹਾਂ ਅਸੀਂ।
ਠੀਕ ਆ ਜੀ, ਇਹ ਕਿੱਥੋਂ ਤੱਕ ਜਾਊਗਾ ਜੀ?
ਇਹ ਅੱਜ ਤਾਂ ਅਸੀਂ ਇੱਥੋਂ ਮਹਿਤਪੁਰ ਤੋਂ ਅੱਗੇ ਸੰਗੋਵਾਲ ਤੋਂ ਵਾਪਸ ਆਵਾਂਗੇ। ਕੱਲ੍ਹ ਤੋਂ ਸਾਡੀ ਤਿਆਰੀ ਦਿੱਲੀ ਜਾਣ ਦੀ ਹੈ।
ਠੀਕ ਆ।